ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ Khabarnama। ਅਕਸਰ ਤੁਸੀਂ ਮੇਰੀਆਂ ਵੀਡੀਓ ਪਸੰਦ ਕਰਦੇ ਹੋ ਤੇ ਅੱਜ ਤੁਹਾਨੂੰ ਇੱਕ ਵੱਖਰੀ ਵੀਡੀਓ ਲੈ ਕੇ ਆਇਆ ਜੋ ਕਿ ਕਾਫੀ ਵਧੀਆ ਵੀਡੀਓ ਹੈ। ਜਦੋਂ ਵੀ ਕੋਈ ਇਨਸਾਨ ਕਿਤੇ ਤੋਂ ਸੜਕ ਤੇ ਆਪਣੇ ਵਾਹਨ ਤੇ ਉਹ ਕਿਤੇ ਜਾਂਦਾ ਹੈ ਤਾਂ ਅਕਸਰ ਤੁਸੀਂ ਸੜਕਾਂ ਤੇ ਘਲਾੜੀਆਂ ਬਹੁਤ ਦੇਖੀਆਂ ਹੋਣੀਆਂ, ਜਿਸ ਤੇ ਕਾਫੀ ਪ੍ਰਵਾਸੀ ਲੋਕ ਬੈਠੇ ਘਲਾੜੀਆਂ ਤੇ ਗੁੜ ਕੱਢਦੇ ਹੋਏ ਨਜ਼ਰ ਆਉਂਦੇ ਨੇ ਅਤੇ ਕਈ ਘਲਾੜੀਆਂ ਤੇ ਚੀਨੀ ਵੀ ਬਰਾਮਦ ਹੋ ਜਾਂਦੀ ਹੈ ਅਤੇ ਉਹ ਚੀਨੀ ਦਾ ਗੁੜ ਬਣਾ ਕੇ ਹੀ ਲੋਕਾਂ ਨੂੰ ਵੇਚ ਦਿੰਦੇ ਨੇ। ਅੱਜ ਜੋ ਤੁਹਾਨੂੰ ਅਸੀਂ ਖਬਰ ਦਿਖਾ ਰਹੇ ਹਾਂ ਉਹ ਇੱਕ ਕੁਲਾੜੀ ਦੀ ਹੈ ਤੇ ਉਹ ਕੁਲਾੜੀ ਕਿਸੇ ਪ੍ਰਵਾਸੀ ਦੀ ਨਹੀਂ, ਉਹ ਕੁਲਾੜੀ ਇੱਕ ਆੜਤੀ ਦੇ ਮੁੰਡੇ ਦੀ ਹੈ ਜੋ ਕਿ ਵਧੀਆ ਗੁੜ ਕੱਢਦਾ ਹੈ ਤੇ ਤੁਹਾਨੂੰ ਪੂਰੀ ਗੱਲਬਾਤ ਵੀ ਉਹਦੇ ਨਾਲ ਅ, ਕਰਾਵਾਂਗੇ। ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸਾਂਗੇ। ਮੇਰੇ ਮੇਰੇ ਇੱਕ ਪਾਸੇ ਜਿਸ ਦਾ ਪਾਸਾ ਤੁਹਾਨੂੰ ਦਿਖਾ ਰਿਹਾ ਉਸ ਪਾਸੇ ਪੈਂਦਾ ਕੁਰਾਲੀ ਅਤੇ ਕੁਰਾਲੀ ਦੇ ਜਦੋਂ ਸੱਤ ਛੇ ਸੱਤ ਕਿਲੋਮੀਟਰ ਦੂਰ ਸਹੋੜਾ ਵੱਲ ਨੂੰ ਆਉਂਦੇ ਨੇ ਤੇ ਸਾਹਮਣੇ ਇੱਕ ਪੈਟਰੋਲ ਪੰਪ ਆਉਂਦਾ ਹੈ ਅਤੇ ਇਸ ਦੇ ਰੋਡ ਨੂੰ ਅੱਗੇ ਜਾਂਦੇ ਹੋਏ ਇਹ ਰੋਡ ਖਰੜ ਵੱਲ ਦੀ ਜਾਂਦੇ ਆ ਤੇ ਖਰੜ ਨੂੰ ਰਸਤਾ ਜਾਂਦਾ ਹੈ ਤੇ ਉੱਪਰ ਤੁਹਾਨੂੰ ਘਲਾੜੀ ਦੀਆਂ ਤਸਵੀਰਾਂ ਦਿਖਾ ਰਿਹਾ, ਉੱਤੇ ਕੀ ਲਿਖਿਆ ਹੋਇਆ ਹੈ, ਦੇਸੀ ਘਲਾੜੀ, ਸ਼ੁੱਧ ਦੇਸੀ ਗੁੜ ਅਤੇ ਸ਼ੱਕਰ, ਅਤੇ ਨੀਚੇ ਇੱਕ ਹੋਰ ਲਾਈਨ ਲਿਖੀ ਹੋਈ ਹੈ ਜੋ ਕਿ ਅ, ਕਾਫੀ ਲੋਕਾਂ ਨੂੰ ਸਮਾਨ ਖਰੀਦਣ ਦੇ ਲਈ ਮਜਬੂਰ ਕਰਦੀ ਹੈ ਕਿਉਂਕਿ ਇਹ ਭਰੋਸਾ ਹੁੰਦਾ ਹੈ ਕਿ ਇਹ ਸਮਾਨ ਜਿਹੜਾ ਹੈ ਸ਼ੁੱਧ ਹੈ। ਉਹ ਲਾਈਨ ਲਿਖੀ ਹੋਈ ਹੈ, ਗੁੜ ਅਤੇ ਸ਼ੱਕਰ ਵਿੱਚ ਮਿਲਾਵਟ ਸਾਬਿਤ ਕਰਨ ਵਾਲੇ ਨੂੰ ਵੀਹ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਤੇ ਦੁਕਾਨ ਦੇ ਮਾਲਕ ਕੌਣ ਨੇ? ਦੁਕਾਨ ਦੇ ਮਾਲਕ ਨੇ ਰਮਨ, ਜੋ ਕਿ ਕੁਰਾਲੀ ਤੋਂ ਨਾਮੀ ਕੁੱਕਾ ਆੜਤੀ ਹੈ, ਉਹਨਾਂ ਦੇ ਅ, ਸਪੁੱਤਰ ਨੇ ਅਤੇ ਉਹਨਾਂ ਦੇ ਨਾਲ ਵੀ ਹੁਣ ਆਪਾਂ ਗੱਲਬਾਤ ਕਰਾਂਗੇ। ਅ, ਤੇ ਪਹਿਲਾਂ ਤੁਹਾਨੂੰ ਵੈਰਾਈਟੀ ਦਿਖਾਉਂਦੇ ਆ। ਵੈਰਾਈਟੀ ਇਹਨਾਂ ਦੀ ਦੁਕਾਨ ਦੇ ਵਿੱਚ ਅਜਿਹੀ ਜਿਹੀ ਹੈ ਕਿ ਤੁਸੀਂ ਕਹੋਗੇ ਕਿ ਯਾਰ ਮੁਕੰਦੀ ਦੀ ਬਰਫੀ ਨਹੀਂ ਖਾਣੀ, ਅੱਜ ਤੋਂ ਬਾਅਦ ਇੱਕ ਬਰਫੀ ਖਾਣੀ ਹੈ ਤਾਂ ਰਮਨ ਦੀ ਘਲਾੜੀ ਦੀ ਅ, ਬਰਫੀ ਖਾਣੀ ਹੈ। ਇੰਨੀ ਵੈਰਾਈਟੀ। ਤਸਵੀਰਾਂ ਤੁਹਾਨੂੰ ਗੁੜ ਸਭ ਤੋਂ ਪਹਿਲਾਂ ਦੇਖੋ ਢੱਕਿਆ ਪਿਆ ਸਾਰਾ ਗੁੜ, ਸ਼ੱਕਰ, ਸਾਰਾ ਕੁਝ ਇੱਥੇ ਜਿਹੜਾ ਇੱਕ ਤੋਂ ਇੱਕ ਵੈਰਾਈਟੀ ਪਈ ਹੈ ਅਤੇ ਤੁਹਾਨੂੰ ਪੂਰੀ ਵੈਰਾਈਟੀ ਵੀ ਅ, ਨਾਲ ਦੀ ਨਾਲ ਦਿਖਾਵਾਂਗੇ। ਛੋਟੇ ਛੋਟੇ ਪੀਸ ਵੀ ਬਣੇ ਹੋਏ ਨੇ। ਸਾਡੇ ਨਾਲ ਰਮਨ ਹੀ ਹੈ।
ਅਹ ਭਾਜੀ, ਪਹਿਲਾਂ ਤਾਂ ਐਂ ਦੱਸਿਓ ਵੀ ਇਹ ਪੀਸ ਕਿਆ ਬਣਾਏ ਹੋਏ ਆ?
ਇਹ ਸਰ ਹੈ ਗੁੜ ਹੀ ਹੈ ਜੀ, ਆਪਾਂ ਇਹਨੂੰ ਕੈਂਡੀ ਦੀ ਸ਼ੇਪ ਦੇਤੀ ਜੀ ਬਸ। ਹੈ ਗੁੜ ਹੀ ਹੈ ਜੀ, ਪਿਓਰ ਗੁੜ ਹੈ।
ਮਤਲਬ ਜਿਹੜੇ ਨਿਆਣੇ ਕਹਿੰਦੇ ਆ ਵੀ ਅਸੀਂ ਭਾਈ ਖਾਣੇ ਨਹੀਂ ਹੈਗੇ, ਗੁੜ ਨਹੀਂ ਖਾਣਾ, ਗੁੜ ਨਹੀਂ ਖਾਣਾ, ਉਹਨਾਂ ਨੂੰ ਐਂ ਲੱਗੂਗਾ ਵੀ ਇਹ ਟੋਫੀਆਂ ਹੈ, ਵੀ ਉਹ ਖਾ ਸਕਦੇ ਵੀ।
ਇਹ ਟੌਫੀ ਹੈ ਜੀ, ਖਾ ਸਕਦੇ ਜੀ। ਹਾਂਜੀ ਹਾਂ, ਮਤਲਬ ਇਹ ਬੱਚੇ ਆਉਂਦੇ ਆ, ਅਹ ਦੇਖ ਕੇ ਕੈਂਡੀ ਸਮਝ ਕੇ ਇਹਨੂੰ ਚੱਕ ਕੇ ਖਾ ਲੈਂਦੇ ਆ, ਬੜੇ ਖੁਸ਼ ਹੁੰਦੇ ਆ ਦੇਖ ਕੇ।
ਹੂੰ ਖੁਸ਼ ਹੁੰਦੇ ਆ। ਕਈ ਨਿਆਣੇ ਨੂੰ ਐਂ ਹੁੰਦਾ ਵੀ ਅਸੀਂ ਅਸੀਂ ਟੋਫੀ ਖਾ ਰਹੇ ਹਾਂ, ਨਾਲੇ ਫਾਇਦੇਮੰਦ ਚੀਜ਼ ਹੈ।
ਹਾਂਜੀ, ਟੌਫੀ ਖਾ ਰਹੇ ਆ। ਹਾਂਜੀ ਹਾਂ, ਹਾਂਜੀ ਹਾਂ।
ਪਹਿਲਾਂ ਤਾਂ ਐਂ ਦੱਸੋ ਵੀ ਹੋਰ ਕੀ ਕੀ ਚੀਜ਼ਾਂ ਆਪਣੇ ਕੋਲ ਹੈ?
ਆਪਣੇ ਕੋਲ ਜੀ ਅਹ ਗੁੜ ਮਿਲ ਜਾਏਗਾ, ਸ਼ੱਕਰ ਹੈਗੀ ਜੀ, ਦੇਸੀ ਖੰਡ ਹੁੰਦੀ ਹੈ ਜੀ, ਮੱਕੀ ਦਾ ਆਟਾ ਤੇ ਡਰਾਈ ਫਰੂਟ ਵਾਲਾ ਗੁੜ ਜੀ, ਗਾਜਰ ਵਾਲਾ ਗੁੜ ਜੀ।
ਹੂੰ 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 ਨਹੀਂ, ਤੁਹਾਡੀ ਇੱਕ ਬਰਫੀ ਤੁਹਾਡੀ ਬਹੁਤ ਮਸ਼ਹੂਰ ਹੈ, ਕਹਿੰਦੇ ਕਿ ਬਰਫੀ ਬਣਾ ਰਹੇ ਆ, ਬਹੁਤ ਟੌਪ ਕਲਾਸ ਹੈ। ਕਿਹੜੀ ਬਰਫੀ ਹੈ ਜੀ?
ਉਹ ਗਾਜਰ ਵਾਲੀ ਹੈ ਜੀ। ਹਾਂਜੀ, ਇੱਕ ਤਾਂ ਆਪਣੀ ਇਹ ਹੈ ਜੀ, ਇਹ ਜੀ ਬਰਫੀ ਡਰਾਈ ਫਰੂਟ ਵਾਲੀ।
ਦਿਖਾਉਂਗੇ ਕਿਹੜੀ ਬਰਫੀ ਹੈ? ਹੂੰ ਤੁਸੀਂ ਤੁਸੀਂ ਅਕਸਰ ਮਕੰਦੀ ਹਲਵਾਈ ਦੀ ਬਰਫੀ ਤਾਂ ਦੇਖੀ ਹੋਣੀ, ਪਰ ਤੁਹਾਨੂੰ ਇਹ ਬਰਫੀ ਦਿਖਾ ਰਹੇ ਆ ਜੋ ਕਿ ਪਿਓਰ ਜਿਹੜੀ ਹੈ ਰਸ ਦੀ ਬਣੀ ਹੋਈ ਹੈ ਤੇ ਇਹਦੇ ਖਾਣ ਦੇ ਕਾਫੀ ਫਾਇਦੇ ਇਹ ਹੁੰਦੇ ਆ। ਇਹਦੇ ਫਾਇਦੇ ਕੀ ਕੀ ਹੁੰਦੇ ਆ ਭਾਜੀ, ਪਹਿਲਾਂ ਤਾਂ ਇਹ ਦੱਸੋ।
ਫਾਇਦੇ ਇਹਦੇ ਇਹ ਜੀ, ਇੱਕ ਤਾਂ ਆਪਣਾ ਬਲੱਡ ਨੂੰ ਪਿਉਰੀਫਾਈ ਕਰਦੀ ਹੈ ਜੀ ਇਹ, ਤੇ ਕੋਲੇਸਟ੍ਰੋਲ ਕੰਟਰੋਲ ਚ ਰਹਿੰਦਾ ਜੀ।
ਹੂੰ
ਹੋਰ ਕਾਫੀ ਬੈਨੀਫਿਟਸ ਨੇ ਇਹਦੇ, ਸਕਿਨ ਤੇ ਗਲੋ ਆਉਂਦਾ ਜੀ, ਤੇ ਬੀਪੀ ਸ਼ੂਗਰ ਵਗੈਰਾ ਵੀ ਕਾਫੀ ਹੱਦ ਤੱਕ ਕੰਟਰੋਲ ਚ ਰਹਿੰਦਾ ਜੀ, ਆਪਾਂ ਪਿਓਰ ਚੀਜ਼ ਖਾਈਏ।
ਹੂੰ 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 ਤੇ ਰੇਟ ਕਿਆ ਰੇਟ ਹੋਣਾ ਇਹ?
ਰੇਟ ਇਹਦਾ ਇੱਕ ਸੌ ਸੱਠ ਰੁਪਏ ਕਿਲੋ ਹੈ ਜੀ।
ਇੱਕ ਸੌ ਸੱਠ ਰੁਪਏ ਬਰਫੀ?
ਹਾਂਜੀ ਹਾਂਜੀ,
ਇੱਕ ਸੌ ਸੱਠ ਦਾ ਭਾਜੀ ਮਿਲਦੀ ਹੋਣੀ ਕਿਤੇ।
ਇੱਕ ਸੌ ਸੱਠ ਰੁਪਏ। ਇਹ ਜੋ ਦੇਸੀ ਘੀ ਵਰਤਿਆ ਹੋਇਆ ਜੀ ਆਪਾਂ।
ਅੱਛਾ ਜੀ।
ਹਾਂਜੀ ਹਾਂ, ਦੇਸੀ ਘੀ ਤੇ ਡਰਾਈ ਫਰੂਟ, ਤੇ ਤੁਸੀਂ ਦੇਖੋ ਕਿ ਆਪਾਂ ਉੱਪਰ ਨਹੀਂ ਸਿਰਫ ਪਾਇਆ, ਅੰਦਰ ਵੀ ਤੁਸੀਂ ਦੇਖੋ ਪੂਰਾ ਫਿਲ ਕੀਤਾ ਹੋਇਆ ਆਪਾਂ ਇਹਦੇ ਚ।
ਹੂੰ ਆ ਜ਼ਰੂਰ, ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਵੀ ਦੇਸੀ ਘੀ ਦੇਸੀ ਘੀ ਦਾ ਗੁੜ ਹੈ ਜਿਹੜਾ ਬਣਿਆ ਹੋਇਆ ਹੈ ਤੇ ਸਾਰਾ ਡਰਾਈ ਫਰੂਟ, ਜਿਸ ਤਰ੍ਹਾਂ ਨਾ ਅੱਗੇ ਅੱਗੇ ਸ਼ੋਅ ਸ਼ੋਅ ਵਾਸਤੇ ਉੱਪਰ ਲਾਇਆ ਵਾ ਹੁੰਦਾ ਹੈ, ਵੀ ਉਹ ਕੰਮ ਨਹੀਂ ਹੈਗਾ ਤੇ ਅੰਦਰ ਵੀ ਪੂਰਾ ਡਰਾਈ ਫਰੂਟ ਇਹਦੇ ਹੈਗੇ ਜੋ ਕਿ
ਤੁਸੀਂ ਸਾਡੇ ਭਾਜੀ ਆਏ ਹੋਏ ਕਸਟਮਰ ਨੇ ਇਹ ਵੀ ਆਪਣੇ ਇਹਨਾਂ ਦਾ ਰਿਵਿਊ ਲੈ ਸਕਦੇ ਆ। ਇਹ ਵੀ ਕਾਫੀ ਬਹੁਤ ਵਾਰ ਆਪਣੇ ਕੋਲ ਲੈ ਚੁੱਕੇ ਜੀ ਗੁੜ ਸ਼ੱਕਰ।
ਜ਼ਰੂਰ ਭਾਜੀ ਰਿਵਿਊ ਲਵਾਂਗੇ। ਹੂੰ ਨਹੀਂ, ਤੁਸੀਂ ਜਿਹੜੀ ਇੱਕ ਲਾਈਨ ਲਿਖੀ ਹੋਈ ਹੈ ਵੀਹ ਹਜ਼ਾਰ ਵਾਲੀ, ਉਹ ਕਿਆ ਹੈ ਜੀ?
ਹਾਂਜੀ,
ਵੀ ਜੇ ਕੋਈ ਸਾਨੂੰ ਕਹਿ ਦੂੰਗਾ ਵੀ ਇੱਕ ਪਰਸੈਂਟ ਵਿੱਚ ਖੋਟ ਸੈਂਡ ਕਰ।
ਕਸਟਮਰ ਕੀ ਹੈ ਨਾ ਜੀ, ਮੇਰੇ ਨਾਲ ਬਹਿਸ ਕਰਦੇ ਆ ਜੀ ਕਿ ਹਰੇਕ ਕਹਿ ਦਿੰਦਾ ਵੀ ਸਾਡਾ ਪਿਓਰ ਹੈ, ਸਾਡਾ ਪਿਓਰ ਆ।
ਹੂੰ
ਮੈਂ ਕਹਿੰਦਾ ਕਿ ਇੱਥੇ ਔਨ the spot ਮੇਰੇ ਕੋਲ ਲੈ ਆਓ, ਜਿਹੜੀ ਵੀ ਮਸ਼ੀਨ ਨਾਲ ਚੈਕਿੰਗ ਹੁੰਦੀ ਆ, ਤੇ ਮੈਂ ਚੈਲੰਜ ਕਰਦਾ ਕਿ ਸਾਬਤ ਕਰ ਦੇ ਕੋਈ ਮੈਂ ਮਿਲਾਵਟੀ ਕਰਕੇ ਗੁੜ ਵੇਚ ਰਿਹਾ, ਸ਼ੱਕਰ ਵੇਚ ਰਿਹਾ, ਕੋਈ ਹੋਰ ਵੀ ਮੇਰੀ ਜੋ ਵੀ ਆਈਟਮ ਆ।
ਹੂੰ ਹੂੰ
ਤੇ ਆਪਾਂ ਜੇ ਕੋਈ ਸਾਬਤ ਕਰਦਾ, ਆਪਾਂ ਵੀਹ ਹਜ਼ਾਰ ਮੌਕੇ ਤੇ ਦੇਵਾਂਗੇ ਜੀ।
ਮਤਲਬ ਜਿਹੜਾ ਕੋਈ ਕਹਿ ਦੇਵੇ ਵੀ ਨਾ ਖੋਟ ਹੈ।
ਜੇ ਕੋਈ ਕਹਿ ਦੇਵੇ ਵੀ ਇਹਦੇ 'ਚ ਇਹ ਕਮੀ ਹੈ, ਇਹ ਤੁਸੀਂ ਕੈਮੀਕਲ ਵਰਤਿਆ ਹੋਇਆ ਹੈ, ਚੀਨੀ ਵਰਤੀ ਹੋਈ ਆ, ਮੈਨੂੰ ਸਾਬਤ ਕਰ ਦਿਓ ਜੀ, ਆਪਾਂ ਵੀਹ ਹਜ਼ਾਰ ਰੁਪਇਆ ਮੌਕੇ ਤੇ ਦੇਵਾਂਗੇ ਜੀ।
ਕਹਿੰਦੇ ਮਸ਼ਹੂਰ ਬਹੁਤ ਹੈ ਘੁਲਾੜੀ ਵੀ, ਆੜਤੀ ਨੇ ਜਿਹੜੀ ਇਹ ਘੁਲਾੜੀ ਖੋਲੀ ਹੋਈ ਹੈ, ਇਹ ਆੜਤੀਆਂ ਦੀ ਘੁਲਾੜੀ ਹੈ।
ਹਾਂਜੀ ਹਾਂ, ਹਾਂਜੀ, ਮੇਰਾ ਆੜਤ ਦਾ ਹੀ ਕੰਮ ਹੈ ਜੀ।
ਤੁਹਾਡਾ ਆੜਤ ਦਾ ਕੰਮ ਹੈ। ਫਿਰ ਇਹ ਤਾਂ ਜ਼ਿਆਦਾਤਰ ਸੜਕਾਂ ਤੇ ਪ੍ਰਵਾਸੀ ਵੇਚਦੇ ਹੁੰਦੇ ਆ, ਪਰ ਤੁਸੀਂ ਕਿੱਥੇ ਲਾਉਂਦੇ ਹੋ?
ਹਾਂਜੀ ਹਾਂ। ਨਹੀਂ ਨਹੀਂ, ਮੇਰੀ ਗੱਲ ਸੁਣੋ ਨਾ, ਹੁਣ ਆਪਾਂ ਬਾਹਰ ਜਾ ਕੇ ਆਪਾਂ ਵੀ ਪ੍ਰਵਾਸੀ ਬਣ ਜਾਂਦੇ ਜੀ, ਕੈਨੇਡਾ ਅਮਰੀਕਾ ਜਾਂਦੇ ਆ, ਪੂਰੇ ਪੰਜਾਹ ਪੰਜਾਹ ਲੱਖ ਲਾ ਕੇ ਜਾ ਚੜਦੇ ਆ ਜੀ, ਇੱਥੇ ਮਿਹਨਤ ਕਰ ਲਓ।
ਹੁਣ ਤਾਂ ਜਹਾਜ਼ ਵਾਪਸ ਆ ਰਹੇ ਆ ਜਿਹੜੇ ਕਿ ਪੰਜਾਹ ਲੱਖ ਵਾਲੇ ਕੰਮ ਕਰ।
ਉਹ ਤਾਂ ਹੁਣ ਫਿਰ ਧੱਕਾ ਫਿਰ ਉੱਧਰੋਂ ਵੱਜ ਰਿਹਾ ਜੀ, ਹੁਣ ਆਉਣਾ ਹੀ ਪੈਣਾ।
ਇੱਥੇ ਆਪਣੇ ਯੂਪੀ ਤੋਂ ਆ ਕੇ ਭਈਏ ਕਿੰਨੇ ਕਾਮਯਾਬ ਹੋ ਗਏ ਜੀ, ਤਾਂ ਆਪਾਂ ਵੀ ਕੋਈ ਸ਼ਰਮ ਮਹਿਸੂਸ ਕਰਨੀ ਹੈ ਜੀ।
ਸਹੀ ਗੱਲ ਹੈ। ਤੇ ਇੱਕ ਭਾਜੀ ਦੱਸਿਆ ਤੁਸੀਂ ਕੁਰਾਲੀ ਰਹਿੰਦੇ ਹੋ, ਜੇਕਰ ਕੁਰਾਲੀ ਦੇ ਵਿੱਚ ਕਿਸੇ ਨੂੰ ਹੋਮ ਡਿਲੀਵਰੀ ਕਰਨੀ ਹੋਵੇ ਤਾਂ ਤੁਹਾਡਾ ਕਿਹੜਾ ਨੰਬਰ ਹੈ ਵੀ ਜਿਹੜਾ ਗੁੜ ਵੀ ਉੱਥੇ ਮਿਲ ਜਾਵੇ ਤੇ ਬਰਫੀ ਵੀ ਉੱਥੇ ਮਿਲ ਜਾਵੇ?
ਹਾਂਜੀ।
ਆਪਣਾ ਨੰਬਰ ਜ਼ਰੂਰ ਬੋਲੋ।
ਮੇਰਾ ਕੰਟੈਕਟ ਨੰਬਰ ਹੈਗਾ ਜੀ eight four two seven four six six zero one five ਜੀ। ਅੱਗੇ ਦੁਬਾਰਾ ਰਿਪੀਟ ਕਰ ਦਿੰਦਾ ਜੀ, eight four two seven four six six zero one five।
ਹੋਰ ਕੀ ਕੀ ਵੈਰਾਈਟੀ ਆਪਾਂ ਬਣਾਉਂਦੇ ਆ?
ਫਿਰ ਆਪਣੇ ਕੋਲ ਗਾਜਰ ਵਾਲੀ ਬਰਫੀ ਹੈ ਜੀ। ਆ ਜਾਓ, ਆ ਜਾਓ ਤੁਹਾਨੂੰ।
ਉਹ ਦਿਖਾਉਂਗੇ ਗਾਜਰ ਵਾਲੀ ਬਰਫੀ ਕਿਹੜੀ ਹੈ? ਨਾਲ ਦੀ ਨਾਲ ਬਰਫੀ ਖਾ ਕੇ ਵੀ ਦੇਖਦੇ ਹਾਂ ਜਿਹੜੀ ਬਣਾਈ ਦੀ ਆ।
ਇਹ ਆਪਣੀ ਗਾਜਰ ਵਾਲੀ ਬਰਫੀ ਹੈ ਜੀ। ਇਹਦੇ ਚ ਵੀ ਆਪਾਂ ਮਤਲਬ ਦੇਸੀ ਘਿਓ, ਇਹ ਵੇਰਕਾ ਦਾ ਮੈਂ ਰੱਖਿਆ ਹੋਇਆ, ਸਿਰਫ ਟਰੇ ਤੇ ਯੂਜ਼ ਕਰਦਾ ਮੈਂ, ਟਰੇ ਦੇ ਨੀਚੇ ਲਾਉਣ ਨੂੰ। ਬਾਕੀ ਮੈਂ ਆਪਣਾ ਘਰ ਦਾ ਕੱਢਿਆ ਹੋਇਆ ਦੇਸੀ ਘੀ ਯੂਜ਼ ਕਰਦਾ।
ਮਤਲਬ ਜਿਹੜਾ ਵੀ ਤੁਸੀਂ ਪ੍ਰੋਡਕਟ ਬਣਾਉਂਦੇ ਆ ਦੇਸੀ ਘੀ, ਉਹ ਘਰ ਦਾ ਹੀ।
ਹਾਂਜੀ, ਘਰ ਦਾ ਹੀ ਕੱਢਦੇ ਜੀ, ਇਸ ਚੀਜ਼ ਦੀ ਵੀ ਗਾਰੰਟੀ ਦਿੰਦਾ ਮੈਂ। ਤੇ ਵਿੱਚ ਡਰਾਈ ਫਰੂਟ, ਗਾਜਰਾਂ, ਸਭ ਵਧੀਆ ਕੁਆਲਿਟੀ ਦਾ ਮਟੀਰੀਅਲ ਯੂਜ਼ ਕੀਤਾ ਹੋਇਆ ਜੀ। ਆਪਾਂ ਕਿਸੇ ਚੀਜ਼ 'ਚ ਵੀ ਆਪਾਂ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਵੀ ਕ- ਵੀ ਇੱਕ ਕਮਾਈ ਨੂੰ ਲੈ ਕੇ ਨਾ, ਵੀ ਆਪਾਂ ਮੇਨ ਪ੍ਰੈਫਰੈਂਸ ਆਪਾਂ ਕੁਆਲਿਟੀ ਨੂੰ ਦਿੱਤੀ ਹੈ ਜੀ।
ਮੈਂ ਕੁਆਲਿਟੀ ਦਾ ਦਿੱਤਾ ਹੋਇਆ ਵੀ ਕੁਆਲਿਟੀ ਵਧੀਆ ਦੇਣੀ ਹੈ ਵੀ ਬੱਚੇ ਜਿਹੜੇ ਗੁੜ ਖਾਵੇ।
ਹਾਂ, ਹਾਂਜੀ
ਪੁਰਾਣੇ ਬਜ਼ੁਰਗ ਕਹਿੰਦੇ ਤੇ ਵੀ ਜਿਹੜਾ ਗੁੜ ਖਾਂਦਾ ਨਾ ਉਹਦੀ ਉਮਰ ਸੌ ਸਾਲ ਤੱਕ ਹੈ।
ਵੀ ਮੈਂ ਇਹ ਚੀਜ਼ ਸੋਚ ਕੇ ਕੰਮ ਕੀਤਾ ਵੀ ਜਿਹੜੇ ਵੀ ਇੱਥੋਂ ਆ ਗਏ, ਕੋਈ ਵੀ ਚਾਹੇ ਗੁੜ ਲੈ ਜਾਵੇ, ਚਾਹੇ ਸ਼ੱਕਰ, ਚਾਹੇ ਅਦਰ ਕੋਈ ਵੈਰਾਈਟੀ ਲੈ ਜਾਵੇ ਮੇਰੇ ਤੋਂ, ਵੀ ਘਰੇ ਜਾ ਕੇ ਮੈਨੂੰ ਗਾਲਾਂ ਨਾ ਕੱਢੇ ਅਗਲਾ।
ਜ਼ਰੂਰ ਜ਼ਰੂਰ। ਤੇ ਤੁਹਾਨੂੰ ਅਗਾ ਹੋਰ ਦਿਖਾਉਂਦੇ ਹਾਂ ਗਰਮ ਗਰਮ ਜਿਹੜਾ ਗੁੜ ਬਣਿਆ ਹੋਇਆ। ਚਮਕ ਦੇਖੋ, ਇਹ ਐਂ ਲੱਗਦਾ ਵੀ ਚਮਕ ਹੀ ਤੁਹਾਡੇ ਸਾਹਮਣੇ ਹੈ ਚਮਕ। ਤੇ ਭਾਜੀ ਚਮਕ ਕਿਵੇਂ ਹੈ ਇਸ ਤਰ੍ਹਾਂ?
ਇਹ ਬਿਲਕੁਲ ਪਿਓਰ ਹੈ ਜੀ ਆਪਣਾ ਗੁੜ।
ਹੂੰ
ਇਹ ਕੁਛ ਧੁੱਪ ਕਰਕੇ ਵੀ ਚਮਕ ਜ਼ਿਆਦਾ ਤੇ ਪਿਓਰਟੀ ਦਾ ਮੁੱਲ ਹੈ ਜੀ ਇਹ।
ਹੂੰ ਤੇ ਤੁਹਾਨੂੰ ਹੁਣ ਇੱਕ ਗੁੜ ਦੇ ਸ਼ੱਕਰ ਦੇ ਜਿਹੜੇ ਲਾਭ ਉਹ ਵੀ ਦਿਖਾਉਂਗੇ ਤੇ ਉਹਦੇ ਲਾਭ ਕਿਆ ਹੈ।
ਹਾਂਜੀ।
ਅਹ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਬੈਨਰ ਲੱਗਿਆ ਹੈ, ਗੁੜ ਅਤੇ ਸ਼ੱਕਰ ਦੇ ਲਾਭ: ਪਾਚਨ ਸ਼ਕਤੀ ਨੂੰ ਵਧਾਉਂਦਾ ਹੈ ਅਤੇ ਬਲੱਡ ਪ੍ਰੈਸ਼ਰ, ਜੋ ਬਲੱਡ ਪ੍ਰੈਸ਼ਰ ਹੈ ਉਹਨੂੰ ਕੰਟਰੋਲ ਕਰਦਾ ਹੈ, ਵਜ਼ਨ ਘਟਾਉਣ ਵਿੱਚ ਵੀ ਮਦਦ ਕਰਦਾ ਹੈ ਤੇ ਮੈਟਾਬੋਲਿਜ਼ਮ ਨੂੰ ਵੀ ਜਿਹੜਾ ਵਧਾਉਂਦਾ ਹੈ ਤੇ ਖੂਨ ਦੀ ਸਫਾਈ ਵੀ ਕਰਦਾ ਹੈ, ਐਨੀਮੀਆ
ਬੋਲ ਦਿਓ।
ਘੁਲਾੜੀ ਬਾਰੇ
ਨੂੰ ਰੋਕਣ ਵਿੱਚ ਵੀ ਮਦਦ ਕਰਦਾ ਹੈ, ਜਿਗਰ ਨੂੰ ਡੀਟੌਕਸ ਵੀ ਕਰਦਾ ਹੈ ਤੇ ਹੋਰ ਵੀ ਕਾਫੀ ਅਹ ਜਿਹੜੇ ਫਾਇਦੇ ਗੁੜ ਖਾਣ ਦੇ ਹੁੰਦੇ।
ਉਹ ਜ਼ਰੂਰੀ ਆ, ਉਹ ਹੋ ਜਾਣਾ, ਉਹ ਉਹ ਜ਼ਰੂਰੀ ਆ।
ਤੇ ਸਾਡੇ ਨਾਲ ਅਹ ਭਾਈ ਸਾਹਿਬ ਨੇ ਜੋ ਕਿ ਇੱਥੇ ਗੁੜ ਲੈ। ਭਾਈ ਸਾਹਿਬ, ਤੁਸੀਂ ਗੁੜ ਲੈਣ ਪਹੁੰਚੇ ਹੋ, ਕਿਹੜਾ ਪਿੰਡ ਆਪਣਾ?
ਹਾਂਜੀ ਹਾਂਜੀ, ਮੇਰਾ ਉੱਚਾ ਪਿੰਡ ਜੀ, ਉੱਚਾ ਪਿੰਡ।
ਉੱਚਾ ਪਿੰਡ। ਉੱਚੇ ਪਿੰਡ ਦੇ ਉੱਤੇ ਆਏ ਨਹੀਂ ਦੂਰ
ਬਿਲਕੁਲ। ਇਹ ਆਪਣੇ ਬਹੁਤ ਮਿੱਤਰ ਨੇ, ਬਹੁਤ ਦੇਰ ਦੇ ਇਹਨਾਂ ਨਾਲ ਜੁੜੇ ਹੋਏ।
ਹੂੰ
ਗੁੜ ਇਹਨਾਂ ਦਾ ਇੱਕ ਨੰਬਰ।
ਇਸ ਟਾਈਮ ਇਹਨੂੰ ਉੱਚੇ ਪਿੰਡ ਤੋਂ ਆਏ ਤੁਸੀਂ ਸਪੈਸ਼ਲ?
ਉੱਚੇ ਪਿੰਡ ਤੋਂ ਆਏ ਸਪੈਸ਼ਲ।
ਵਾਹ ਜੀ ਵਾਹ, ਕੀ ਬਾਤ ਹੈ।
ਇਹ ਆਪਣੇ ਭਰਾ ਨੇ, ਇਹਨਾਂ ਦੇ ਫਾਦਰ ਸਾਹਿਬ ਨੇ, ਉਹ ਆਪਣੇ ਬਹੁਤ ਨੇੜੇ।
ਅੱਛਾ ਜੀ।
ਇਹਨਾਂ ਦਾ ਆੜਤ ਦਾ ਕੰਮ ਆ, ਉਹ ਵੀ ਇੱਕ ਨੰਬਰ ਹੈ।
ਹਾਂ,
ਇਹਦੇ ਗੁੜ ਦੇ ਵਿੱਚ ਬਿਲਕੁਲ ਮਿਲਾਵਟ ਨਹੀਂ, ਕਿਸੇ ਚੀਜ਼ ਦੀ ਕੋਈ ਵੀ ਮਿਲਾਵਟ ਨਹੀਂ।
ਤਾਂ ਹੀ ਲੋਕ ਲੈ ਕੇ ਜਾ ਰਹੇ हैं, ਕੋਈ ਪੰਜ ਕਿਲੋ, ਕੋਈ ਦਸ ਕਿਲੋ ਤਾਂ ਹੀ ਲੈ ਕੇ ਜਾ ਰਹੇ ਲੋਕ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੈਂ ਆਪ ਹੁਣ ਤਕਰੀਬਨ ਬਹੁਤ ਤੀਹ ਕਿਲੋ ਦੇ ਲਗਭਗ ਲੈ ਕੇ
ਅੱਛਾ ਜੀ।
ਗੁੜ ਖਾਣ ਨੂੰ ਸ਼ੱਕਰ ਦਾ ਟੇਸਟ ਇੱਕ ਨੰਬਰ। ਇੱਕ ਇਹਨਾਂ ਦਾ ਗਾਜਰ ਵਾਲਾ ਗੁੜ ਬਣਾਇਆ ਹੋਇਆ ਇਹਨਾਂ ਨੇ, ਇੱਕ ਨੰਬਰ, ਉਹ ਵੀ ਬਹੁਤ ਵਧੀਆ।
ਹਾਂ, ਗਾਜਰ ਵਾਲਾ। ਡਰਾਈ ਫਰੂਟ ਵਾਲੀ ਬਰਫੀਆਂ ਬਣਾਈਆਂ ਹੋਈਆਂ, ਕਾਫੀ ਚੀਜ਼ ਪ- ਬਣਾਈਆਂ ਹੋਈਆਂ।
ਡਰਾਈ ਫਰੂਟ, ਹਾਂਜੀ ਹਾਂ, ਹਾਂਜੀ ਹਾਂਜੀ।
ਪਰ ਭਾਜੀ, ਇੱਕ ਗੱਲ ਦੇਖੋ, ਆਪਾਂ ਤੁਸੀਂ ਉੱਚਾ ਪਿੰਡ ਤੋਂ ਆਏ ਆ, ਰਸਤੇ ਦੇ ਵਿੱਚ ਕਿੰਨੇ ਪ੍ਰਵਾਸੀਆਂ ਨੇ ਕੰਮ ਕਰਿਆ ਵਾ, ਪਰ ਪਹਿਲਾਂ ਹੂੰ
ਪ੍ਰਵਾਸੀਆਂ ਕੋਲ ਤਾਂ ਖੜਨਾ ਹੀ ਨਹੀਂ ਚਾਹੀਦਾ। ਉਹਨਾਂ ਨੇ ਕੀ ਕਰਨਾ, ਪੁਰਾਣਾ ਗੁੜ ਲੈ ਕੇ ਜਾਂਦੇ ਆ, ਚੱਕ ਕੇ ਗੰਡ ਦੇ ਵਿੱਚ ਬਣਾ ਕੇ ਜਾਂ ਉਹਦੇ ਵਿੱਚ ਚੀਨੀ ਪਾਉਣੀ ਉਹਨਾਂ ਨੇ।
ਹੂੰ ਹੂੰ ਹੂੰ
ਇਹਦੇ ਵਿੱਚ ਬਿਲਕੁਲ ਮਿਲਾਵਟ ਬਿਲਕੁਲ ਨਹੀਂ, ਕਿਸੇ ਵੀ ਚੀਜ਼ ਦੀ ਕੋਈ ਮਿਲਾਵਟ ਨਹੀਂ।
ਹੂੰ ਵਾਹ ਜੀ, ਬਹੁਤ ਬਹੁਤ ਧੰਨਵਾਦ ਭਾਜੀ। ਤੇ ਤੁਹਾਨੂੰ ਅੱਗੇ ਵੀ ਕਿਆ ਦਿਖਾਉਂਦੇ ਕਿ ਕਿਸ ਤਰ੍ਹਾਂ ਇਹ ਗੁੜ ਤਿਆਰ ਹੁੰਦਾ ਹੈ ਅ, ਅਤੇ ਇਹ ਗੁੜ ਹੁਣ ਅ, ਜਿਹੜੇ ਆ ਭਾਈ ਸਾਹਿਬ ਤਿਆਰ ਕਰ ਰਹੇ ਆ, ਸ਼ੱਕਰ ਬਣਾ ਰਹੇ ਆ ਤੇ ਸ਼ੱਕਰ ਹੁਣ ਬਿਲਕੁਲ ਪਿਓਰ ਤਿਆਰ ਹੋ ਹੋ ਰਿਹਾ ਹੈ। ਅਤੇ ਸਭ ਨੂੰ ਅਪੀਲ ਇਹੀ ਹੈ ਵੀ ਵੀਡੀਓ ਨੂੰ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪ੍ਰਵਾਸੀਆਂ ਦੀ ਜੇਕਰ ਵੀਡੀਓ ਹੁੰਦੀ ਤਾਂ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰਨੀ ਸੀ, ਪਰ ਇਹ ਪਹਿਲਾ ਪੰਜਾਬੀ ਭਰਾ ਹੈ ਜੋ ਕਿ ਆੜਤੀ ਹੋਣ ਤੇ ਬਾਵਜੂਦ ਆੜਤ ਦਾ ਕੰਮ ਕਰਦੇ ਕਰਦੇ ਗੁੜ ਦੀ ਘੁਲਾੜੀ ਖੋਲ ਕੇ ਬੈਠਾ ਹੈ ਅਤੇ ਕੁਰਾਲੀ ਤੋਂ ਛੇ ਕਿਲੋਮੀਟਰ ਦੂਰ ਸੋਹੜਾ ਦੇ ਵਿੱਚ ਇਹ ਘੁਲਾੜੀ ਹੈ ਤੇ ਨਾਲ ਦੀ ਨਾਲ ਗੰਨੇ ਦਾ ਰਸ ਵੀ ਜਿਹੜਾ ਨਾਲ ਦੀ ਨਾਲ ਛਾਣ ਕੇ ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਅਹ ਜਿਹੜੇ ਹੈ ਬਾਬਾ ਜੀ ਪਾ ਰਹੇ ਨੇ ਤਾਂ ਕਿ ਗੁੜ ਵੀ ਤਿਆਰ ਕੀਤਾ ਜਾਵੇ ਤੇ ਹੁਣ ਇੱਧਰ ਨਾਲ ਦੀ ਨਾਲ ਸ਼ੱਕਰ ਵੀ ਅਹ ਤਿਆਰ ਕੀਤੀ ਜਾ ਰਹੀ ਹੈ। ਤੇ ਜ਼ਰੂਰ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਜੇਕਰ ਹੋਮ ਡਿਲੀਵਰੀ ਕੁਰਾਲੀ ਦੇ ਵਿੱਚ ਕਿਸੇ ਨੂੰ ਗੁੜ ਚਾਹੀਦਾ ਸ਼ੁੱਧ ਪਿਓਰ, ਜੋ ਕਿ ਦੇਸੀ ਘੀ ਦੇ ਨਾਲ ਬਣਦਾ ਹੈ, ਤਾਂ ਤੁਸੀਂ ਇਹਨਾਂ ਨੂੰ ਫੋਨ ਨੰਬਰ ਭਾਈ ਸਾਹਿਬ ਨੇ ਦੱਸ ਦਿਆ ਤੇ ਉਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਆਰਡਰ ਕਰ ਸਕਦੇ ਹੋ ਅਤੇ ਘਰ ਬੈਠੇ ਹੀ ਹੋਏ ਤੁਸੀਂ ਗੁੜ ਜਿਹੜਾ ਹੈ ਉਹ ਮੰਗਾ ਸਕਦੇ ਹੋ। ਤੇ ਜ਼ਰੂਰ ਅਸੀਂ ਤੁਹਾਨੂੰ ਜਿਸ ਤਰ੍ਹਾਂ ਕਿ ਅਹ, ਦਿਖਾਇਆ ਹੈ ਤੇ ਜ਼ਰੂਰ ਇਹ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਗੁੜ ਦੇ ਗੁੜ ਦੀ ਕੁਆਲਿਟੀ ਹੈ ਉਹ ਬਹੁਤ ਸਾਫ਼ ਸੁਥਰੀ ਹੈ ਅਤੇ ਜ਼ਰੂਰ ਆਪਣੇ ਪੰਜਾਬੀ ਭਰਾ ਦੀ ਮਦਦ ਕਰਨ ਦੇ ਲਈ ਇਸ ਘੁਲਾੜੀ ਤੇ ਪੁੱਜਿਓ ਤਾਂ ਕਿ ਸਾਡੇ ਭਰਾਵਾਂ ਦਾ ਹੋਰ ਹੌਸਲਾ ਅਫਜ਼ਾਈ ਹੋਵੇ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ARUN KURALI।